ਉਹ ਤਾਇਆ, ਵਧਾਈਆਂ ਤੈਨੂੰ।
ਵਧਾਈਆਂ ਕਾਹਦੀਆਂ ਓਏ?
ਮੈਂ ਆਨਲਾਈਨ ਗੇਮਾਂ ਖੇਡ ਕੇ ਨਾ 3 ਕਿੱਲੇ ਗਹਿਣੇ ਲੈ ਲਏ ਆ।
ਉਹ ਬੱਗੇ ਕੰਨੀ ਵੇਖ ਲਾ, ਤੇਰੇ ਨਾਲ ਛੋਟਾ ਹੈ, 3 ਕਿੱਲੇ ਗਹਿਣੇ ਲੈ ਲਏ ਆ ਉਹਨੇ।
ਤਾਇਆ, ਵਧਾਈਆਂ ਤੈਨੂੰ।
ਉਹ ਵਧਾਈਆਂ ਕਾਹਦੀਆਂ ਓਏ?
ਉਹ ਜਿਹੜੇ 3 ਕਿੱਲੇ ਮੈਂ ਗਹਿਣੇ ਲਏ ਸੀ ਨਾ, ਉਹਦੀ ਰਜਿਸਟਰੀ ਕਰਾਉਣ ਜਾਣਾ ਬਾਪੂ ਨਾਲ।
ਤੂੰ ਚੱਲ, ਮੈਂ ਆਉਣਾ। ਚੱਲ ਮੇਰੇ ਨਾਲ ਬੱਗੇ ਕੋਲੇ, ਤੂੰ ਵੀ ਸਿੱਖ ਲੈ ਕੁਛ। ਉਹ ਕਿਹੜੀ ਗੇਮ ਕੋ ਖੇਡਦਾ, ਆਪਾਂ ਵੀ ਚਾਰ ਛਿੱਲੜ ਜੋੜ ਲਈਏ।
ਆਈ ਆਈ।
ਓਏ, ਇਹਨੂੰ ਕਾਹਤੋਂ ਕੁੱਟੀ ਜਾਂਦਾ? ਐਡਾ ਸਿਆਣਾ ਮੁੰਡਾ ਹੈ, ਇੰਨਾ ਇਹ ਕੰਮ ਕਰਦਾ, 3 ਕਿੱਲੇ ਤੈਨੂੰ ਪੈਲੀ ਦੇ ਬਣਾ ਕੇ ਦੇਤੇ ਇਹਨੇ।
ਉਹ ਬਾਈ, ਤੈਨੂੰ ਨਹੀਂ ਪਤਾ, ਇਹਨੇ ਆਪਦੇ ਤੇ 3 ਕਿੱਲੇ ਵੇਚਣੇ ਵੇਚਣੇ ਸੀ, ਮੇਰਾ ਘਰ ਵਾਲਾ ਵੀ 1.5 ਕਿੱਲਾ ਵਕਾਤਾ। ਸਾਰਾ ਕੁਝ ਆਨਲਾਈਨ ਗੇਮਾਂ ਦੇ ਵਿੱਚ ਹਾਰ ਗਿਆ।
ਕਿਉਂ ਬਾਪੂ, ਲੱਗ ਗਿਆ ਪਤਾ ਨਾ ਤੈਨੂੰ ਵੀ? ਆਨਲਾਈਨ ਗੇਮਾਂ ਦੇ ਚੱਕਰ 'ਚ ਆਪਦੀ ਵੀ।